ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਕ੍ਰਾਈਮ ਜਿਹੜਾ ਹੈ ਹੋ ਰਿਹਾ ਹੈ, ਲੇਕਿਨ ਇਸ ਵਿੱਚ ਪੁਲਿਸ ਵੀ ਚੌਵੀ ਘੰਟੇ ਦੇ ਅੰਦਰ ਜਾਂ ਕਹੀਏ ਕਿ ਕੁਝ ਹੀ ਘੰਟਿਆਂ ਦੇ ਵਿੱਚ ਉਨ ਕੇਸਿਸ ਨੂੰ ਸੋਲਵ ਵੀ ਕਰਾ ਰਹੀ ਹੈ। ਅਜਿਹਾ ਇੱਕ ਕੇਸ ਸਾਹਮਣੇ ਆਇਆ ਸੀਗਾ ਜਿੱਥੇ ਕਿ ਜ਼ੀਰਕਪੁਰ ਦੇ ਵਿੱਚ ਦੋ ਮੁੰਡਿਆਂ ਉੱਤੇ ਜਿਹੜਾ ਹਮਲਾ ਕੀਤਾ ਜਾਂਦਾ, ਜਿਸ ਦੇ ਵਿੱਚ ਇੱਕ ਮੁੰਡੇ ਦਿਲਾਵਰ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਸਾਹਮਣੇ ਆਇਆ, ਤੱਥ ਸਾਹਮਣੇ ਆਇਆ, ਜਾਣਨ ਦੇ ਲਈ ਸਾਡੇ ਨਾਲ SP ਨੇ ਮਨਪ੍ਰੀਤ ਸਿੰਘ ਜੀ, ਇਸ ਤੋਂ ਇਲਾਵਾ ਜਿਹੜੇ ਡੀਐਸਪੀ ਨੇ ਜਸਪਿੰਦਰ ਸਿੰਘ ਜੀ। ਅ, ਸਰ, ਜਿਹੜਾ ਮੈਟਰ ਹੈ ਅ, ਉਹ ਕੀ ਕੁਝ ਮੈਟਰ ਸੀਗਾ ਅਤੇ ਅ, ਕੀ ਕੁਝ ਹਾਲੇ ਤੱਕ ਹੋਇਆ ਇਸ ਦੇ ਵਿੱਚ?
ਐਕਚੁਅਲੀ ਸਾਨੂੰ ਮੈਮ ਪਰਸੋਂ ਰਾਤ ਨੂੰ ਇੱਕ ਕੰਪਲੇਂਟ ਆਈ ਸੀਗੀ, ਇੱਕ ਜਿਹੜੀ ਸਾਡੇ ਅ, ਥਾਣੇ ਕੰਪਲੇਂਟ ਰਿਸੀਵ ਹੋਈ ਸੀ ਵੀ ਦੋ ਇੱਕ ਬੰਦੇ ਦਾ ਜਿਹੜਾ ਹੈਗਾ ਕਿਸੇ ਨੇ ਸ਼ਾਰਪ ਐਜ ਨਾਲ ਵੈਪਨ ਕੀਤਾ, ਸ਼ਾਰਪ ਐਜ ਵੈਪਨ ਦੇ ਨਾਲ ਉੱਤੇ ਹਮਲਾ ਕੀਤਾ ਹੈ। ਤੇ ਜਦੋਂ ਅ, ਪੁਲਿਸ ਨੇ ਮੌਕਾ ਸਾਰਾ ਦੇਖਿਆ ਤਾਂ ਉਹ ਤੋਂ ਇਹ ਪਤਾ ਲੱਗਿਆ ਵੀ ਇੱਕ ਦਿਲਾਵਰ ਨਾਮ ਦਾ ਲੜਕਾ ਸੀ, ਉਹਦੇ ਨਾਲ ਇੱਕ ਸ਼ੁਭਮ ਸੀਗਾ, ਜਿਹੜੇ ਕਿ ਦੋ ਬਾ- ਆਪਣੇ ਰਾਤ ਨੂੰ ਦੋ ਵਜੇ ਦੇ ਕਰੀਬ ਰਾਤ ਦੇ ਆਪਣੀ ਐਕਟਿਵਾ ਤੇ ਆ ਰਹੇ ਸੀਗੇ ਤੇ ਦੋ ਅਣਪਛਾਤੇ ਬੰਦੇ ਜੋ ਉਹ ਵੀ ਐਕਟਿਵਾ ਤੇ ਸੀ, ਉਹਨਾਂ ਨੇ ਉਹਨਾਂ ਤੇ ਹਮਲਾ ਕੀਤਾ ਤੇ ਜਿਹਦੇ ਚ ਇੱਕ ਜਿਹੜਾ ਸੀ ਦਿਲਾਵਰ ਸਿੰਘ, ਉਹਦੇ ਚੈਸਟ ਦੇ ਵਿੱਚ ਸਿੱਧ ਮਤਲਬ ਅ, ਉਹਦੇ ਸਟੈਬ ਕਰਨ ਦੇ ਕਰਕੇ ਉਹਦੀ ਡੈਥ ਹੋ ਗਈ। ਦੂਜੇ ਬੰਦੇ ਦੇ ਵੀ ਜਿਹੜਾ ਸੀਗਾ ਆਪਣੇ ਇੰਜਰੀ ਹੈਗੀ ਹੈ, ਬਟ ਉਹ ਆਊਟ ਆਫ ਡੇਂਜਰ ਹੈ। ਤੇ ਪੁਲਿਸ ਨੇ ਜਿਹੜਾ ਪਰਸੋਂ ਹੀ ਜਿਹੜਾ ਸੀ ਮੌਕੇ ਤੇ ਆਪਣਾ ਸੀਗਾ ਐਫ ਆਈ ਆਰ ਲੌਜ ਕਰਕੇ ਅੰਡਰ ਮਰਡਰਸ ਦੇ ਅੰਡਰ ਮਰਡਰ ਦੀ ਜਿਹੜੀ ਸੈਕਸ਼ਨ ਸੀਗਾ ਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰਤੀ ਸੀਗੀ, ਜਿਹਦੇ ਚ ਡੀਐਸਪੀ ਜ਼ੀਰਕਪੁਰ ਤੇ ਐਸਐਚਓ ਜ਼ੀਰਕਪੁਰ ਦੀ ਜਿਹੜੀ ਟੀਮ ਬਣਾਈ ਗਈ ਸੀਗੀ। ਉਹਨਾਂ ਨੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਤੇ ਆਪਣੀ ਮਿਹਨਤ ਕਰਦੇ ਹੋਏ ਪ੍ਰੋਪਰ ਵਿਦਇਨ ਮਤਲਬ ਬਾਰਾਂ ਟੂ ਚੌਵੀ ਆਵਰਸ ਦੇ ਵਿੱਚ, ਲੈਸ ਦੈਨ ਚੌਵੀ ਆਵਰਸ ਦੇ ਵਿੱਚ ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਅਰੈਸਟ ਕੀਤਾ। ਜਿਹੜੇ ਅਰੈਸਟ ਕੀਤੇ ਗਏ ਦੋਸ਼ੀ, ਉਹਨਾਂ ਚੋਂ ਇੱਕ ਸੋਨੂ ਹੈ ਜੋ ਕਿ ਮਨੀ ਮਾਜਰੇ ਦਾ ਰਹਿਣ ਵਾਲਾ ਹੈ, ਦੂਜਾ ਵਰੁਣ ਹੈ ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈ। ਇਹ ਦੋਨਾਂ ਨੂੰ ਕਾਬੂ ਕੀਤਾ ਗਿਆ। ਇਹਨਾਂ ਤੋਂ ਜਿਹੜੇ ਵੈਪਨ ਦੇ ਨਾਲ ਮਰਡਰ ਕੀਤਾ ਸੀ, ਵੈਪਨ ਵੀ ਰਿਕਵਰ ਹੋ ਚੁੱਕਾ ਹੈ। ਐਕਟਿਵਾ ਜਿਹੜੀ ਯੂਜ਼ ਹੋਈ ਸੀ ਕ੍ਰਾਈਮ 'ਚ, ਉਹ ਵੀ ਰਿਕਵਰ ਹੋ ਚੁੱਕੀ ਹੈ ਤੇ ਦੋਨੋਂ ਦੋਸ਼ੀ ਹੁਣ ਪੁਲਿਸ ਦੀ ਆਪਣੇ ਹਿਰਾਸਤ 'ਚ ਨੇ। ਬੇਸਿਕਲੀ ਇਹਨਾਂ ਦਾ ਜਿਹੜਾ ਇਸ਼ੂ ਇਹਦੇ 'ਚ ਇਹ ਸੀਗਾ ਵੀ ਵਜ੍ਹਾ ਰੰਜਿਸ਼ ਸੀਗੀ ਵੀ ਹਾਂ ਵੀ ਜਿਹੜਾ ਸੋਨੂ ਹੈ, ਜਿਹੜਾ ਇਹ 'ਚ ਅਕਿਊਜ਼ਡ ਹੈ ਮੇਨ, ਉਹਨੂੰ ਇਹ ਸ਼ੱਕ ਸੀਗਾ ਵੀ ਉਹਦੇ ਜਿਹੜੀ ਨਾਲ ਜਿਹੜੀ ਲੜਕੀ ਨਾਲ ਪ੍ਰੇਮ ਸੰਬੰਧ ਸੀਗੇ, ਉਹਨੂੰ ਇਹ ਸੀਗਾ ਵੀ ਉਸ ਲੜਕੀ ਦਾ ਰਿਲੇਸ਼ਨ ਜਿਹੜਾ ਇਸ ਮ੍ਰਿਤ ਜਿਸ ਕੇਸ 'ਚ ਮ੍ਰਿਤਕ ਹੈ ਆਪਣਾ ਅ, ਦਿਲਾਵਰ, ਉਹਦੇ ਨਾਲ ਰਿਲੇਸ਼ਨਸ ਨੇ ਤੇ ਉਹਨੇ ਇਸ ਸ਼ੱਕ ਦੀ ਬਣਾ ਤੇ ਉਹਦੇ ਤੇ ਵਾਰ ਕੀਤਾ ਸੀ, ਜਿਹਦੇ 'ਚ ਉਹ ਵਾਰ 'ਚ ਉਹਦੀ ਮਤਲਬ ਉਹਦੇ ਇਸ ਮਤਲਬ ਉਹਦੇ ਵਾਰ ਪਹਿਲੇ ਵਾਰ ਨੇ ਉਹਦੀ ਡੈਥ ਹੋ ਗਈ।
ਸਰ, ਜਿਹੜਾ ਅ, ਜ਼ਖਮੀ ਹੈ ਫਿਲਹਾਲ ਹਸਪੀਟਲ ਦੇ ਵਿੱਚ ਹੈ, ਕੀ ਉਹਦੇ ਬਿਆਨ ਹਲੇ ਤੱਕ ਦਰਜ?
ਹਾਂਜੀ ਮੈਮ, ਉਸ ਮੌਕੇ ਸਾਡੀ ਟੀਮ ਜਿਹੜੀ ਸੀਗੀ ਵਿਦਇਨ ਵੀਹ ਮਿੰਟਸ ਜਿਹੜੀ ਸੀਗੀ ਮੌਕੇ ਤੇ ਪਹੁੰਚ ਕੇ ਇਹਨਾਂ ਦਾ ਵੀ ਬਿਆਨ ਦਰਜ ਕਰ, ਮਤਲਬ ਜਿਹੜਾ ਸੀਗਾ ਬਾਡੀ ਨੂੰ ਵੀ ਉਹਨਾਂ ਨੇ ਐਂਬੂਲੈਂਸ ਆਪਣਾ ਬਚਾਇਆ ਸੀਗਾ ਤੇ ਦੂਜੇ ਨੂੰ ਵੀ ਨਾਲ ਜਿਹੜੀ ਪੁਲਿਸ ਨੇ ਹੀ ਦਾਖਲ ਕਰਵਾਇਆ ਸੀ।
ਜਿਹੜੇ ਡਿਸੀਜ਼ਡ ਹੈ, ਕੀ ਉਹਨਾਂ ਦਾ ਕੋਈ ਡਰੱਗ ਪੈਡਲਿੰਗ ਦੇ ਨਾਲ ਵੀ ਸੰਬੰਧ ਸੀ? ਕਿਉਂਕਿ ਉਹਨਾਂ ਦੇ ਪਿਤਾ ਦਾ ਬਿਆਨ ਵੀ ਸਾਹਮਣੇ ਹੈ।
It's a very initial stage, ma'am. ਹੱਲੇ ਸਾਡੀ ਇੰਟਰੋਗੇਸ਼ਨ ਚੱਲ ਰਹੀ ਹੈ, ਅਸੀਂ ਸਾਰਾ ਕੁਝ ਚੈੱਕ ਕਰਾਂਗੇ, ਜੋ ਵੀ ਹੋਊਗਾ ਤੁਹਾਨੂੰ ਅਪਡੇਟ ਦਿਆਂਗੇ। Thank you.
ਤੇ ਬਿਲਕੁਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਜਿਹੜੇ ਹੈ ਉਹ ਦੋ ਗ੍ਰਿਫਤਾਰ ਕੀਤੇ ਨੇ ਆਰੋਪੀ, ਹਾਲਾਂਕਿ ਦੋ ਹੋਰਾਂ ਦੀ ਜਿਹੜੀ ਹੈ ਭਾਲ ਜਾਰੀ ਹੈ ਤੇ ਫਿਲਹਾਲ ਇਸ ਮਾਮਲੇ ਨੂੰ ਚੌਵੀ ਘੰਟਿਆਂ ਤੋਂ ਪਹਿਲਾਂ ਜਿਹੜਾ ਉਹ ਸੁਲਝਾਇਆ ਗਿਆ ਹੈ। ਤੇ ਡਰੱਗ ਪੈਡਲਿੰਗ ਦਾ ਜਿਹੜਾ ਸ਼ੱਕ ਹੈ ਉਹਨਾਂ ਦੇ ਪਿਤਾ ਨੇ ਜਤਾਇਆ ਸੀਗਾ, ਦਿਲਾਵਰ ਦੇ ਪਿਤਾ ਨੇ, ਕੀ ਉਹ ਸੱਚ ਸਾਹਮਣੇ ਹੁੰਦਾ ਹੈ ਜਾਂ ਨਹੀਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ, ਕਿਉਂਕਿ ਮੈਟਰ ਜਿਹੜਾ ਹੈ ਉਹ ਇਨਵੈਸਟੀਗੇਟ ਹੋ ਰਿਹਾ ਹੈ। ਕੈਮਰਾ ਪਰਸਨ ਸਮੀਰ ਦੇ ਨਾਲ ਪੂਜਾ ਵਰਮਾ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।